ਪਰ ਇਹ ਬਾਰ-ਬਾਰ ਨਹੀਂ ਹੋ ਸਕਦਾ।
ਯਾਰ, ਤੂੰ ਨਾ ਜ਼ਿਆਦਾ ਹੀ ਸੋਚ ਰਿਹਾ। ਇਹੋ ਜਿਹੀ ਕੋਈ ਗੱਲ ਨਹੀਂ, ਐਡੀ ਤਾਂ ਗੱਲ ਹੀ ਨਹੀਂ ਸੀ।
ਹੀਰ, ਤੈਨੂੰ ਐਵੇਂ ਹੀ ਲੱਗਦਾ, ਤੈਨੂੰ ਇਹ ਗੱਲਾਂ ਬਹੁਤ ਛੋਟੀਆਂ ਲੱਗਦੀਆਂ ਨੇ, ਪਰ ਨਹੀਂ ਯਾਰ, ਕਿੰਨਾ ਕੁ ਟਾਈਮ ਇੱਕ ਝੂਠ ਤੇ ਪਰਦਾ ਪਾਈ ਜਾਉਂਗੇ?
ਕਿਹੜਾ ਝੂਠ? ਤੂੰ ਮੈਨੂੰ ਪਿਆਰ ਨਹੀਂ ਕਰਦਾ? ਮੈਂ ਤੈਨੂੰ ਪਿਆਰ ਕਰਦੀ ਆ। ਤੂੰ ਕੀ ਲੈਣਾ ਸੀਰਤ ਕੀ ਸੋਚਦੀ ਹੈ ਕੀ ਨਹੀਂ।
ਨਹੀਂ ਹੀਰ, ਆਪਣਾ ਪਿਆਰ ਸੀ, ਹੁਣ ਨਹੀਂ, ਕਿਉਂਕਿ ਹੁਣ ਮੇਰੀ ਜ਼ਿੰਦਗੀ 'ਚ ਨਾ ਮੇਰਾ ਪਰਿਵਾਰ ਆ।
ਕਿਉਂ ਹੁਣ ਨਹੀਂ? ਕੋਈ ਪਰਿਵਾਰ ਨਹੀਂ। ਮੈਂ ਇਹ ਗੱਲ ਉਦੋਂ ਵੀ ਕਲੀਅਰ ਕੀਤੀ ਸੀ, ਮੈਂ ਸਿਰਫ ਮੈਂ ਹਾਂ ਤੇਰੀ ਜ਼ਿੰਦਗੀ 'ਚ।
ਯਾਰ, ਤੂੰ ਕਿਉਂ ਨਹੀਂ ਸਮਝਦੀ ਹੈ? ਤੇਰਾ ਦਿਮਾਗ ਹੈ ਜਾਂ ਕੀ ਹੈ?
ਮੈਂ ਸਮਝਣਾ ਚਾਹੁੰਦੀ ਹੀ ਨਹੀਂ। ਤੂੰ ਕਿਉਂ ਨਹੀਂ ਇਹ ਗੱਲ ਸਮਝ ਰਿਹਾ ਹੈਗਾ?
ਨਾਲੇ ਯਾਰ, ਪਿਆਰ ਕਿਤੇ ਜ਼ਬਰਦਸਤੀ ਥੋੜੀ ਹੁੰਦਾ, ਪਿਆਰ ਤਾਂ ਇੱਕ ਫੀਲਿੰਗ ਆ ਯਾਰ।
ਇਹ ਤਾਂ ਮਤਲਬ ਤੂੰ ਮੈਨੂੰ ਪਿਆਰ ਨਹੀਂ ਕਰਦਾ? ਸਭ ਧੋਖਾ ਸੀ, ਸਭ ਟਾਈਮ ਪਾਸ ਚੱਲ ਰਿਹਾ ਸੀ ਨਾ?
ਉਹ ਉਦੋਂ ਦੀ ਗੱਲ ਆ, ਹੁਣ ਦੀ ਨਹੀਂ।
ਠੀਕ ਹੈ ਫਿਰ ਮੈਂ ਤੇਰੇ ਘਰਦਿਆਂ ਨੂੰ ਸਾਰੀ ਸੱਚਾਈ ਦੱਸ ਦਿੰਨੀ ਆ ਦੱਸ ਦਿੰਨੀ ਆ ਕਿ ਵਿਆਹ ਤੋਂ ਬਾਅਦ ਵੀ ਤੂੰ ਮੇਰੇ ਨਾਲ ਗੱਲ ਕਰ ਰਿਹਾ ਹੈਗਾ।
ਐ ਕਿਵੇਂ ਦੱਸ ਦੇਂਗੀ ਤੂੰ? ਨਾਲੇ ਆਪਣੀ ਜਿਹੜੀ ਗੱਲ ਹੋਈ ਆ ਉਹੀ ਹੈ ਨਾ। ਮੈਂ ਦੇਖ ਤੈਨੂੰ ਘੁੰਮਣ ਫਿਰਨ ਵਾਸਤੇ ਵੀ ਲੈ ਕੇ ਗਿਆ ਤੇ ਮੈਂ ਤੇਰੇ ਕੋਲ ਵੀ ਬੈਠਾ ਹੁਣ, ਉਹ ਵੀ ਆਪਦੇ ਘਰੇ ਬਿਨਾਂ ਕਿਸੇ ਡਰ ਤੋਂ।
ਫਿਰ ਤੂੰ ਘਬਰਾ ਕਿਉਂ ਰਿਹਾ? ਜਿਵੇਂ ਸਭ ਚੱਲ ਰਿਹਾ ਹੈਗਾ ਉਵੇਂ ਚੱਲਣ ਦੇ।
ਪਰ ਕਿੰਨਾ ਕੁ ਟਾਈਮ? ਕਦੇ ਨਾ ਕਦੇ ਤਾਂ ਇਹੋ ਜਿਹਾ ਦਿਨ ਆਊਗਾ, ਸਾਰਿਆਂ ਨੂੰ ਸਾਰਾ ਕੁਝ ਪਤਾ ਲੱਗ ਜਾਊਗਾ।
ਸਹੀ ਕਹਿ ਰਿਹਾ ਤੂੰ। ਸੀਰਤ ਨੂੰ ਕਦੇ ਨਾ ਕਦੇ ਤਾਂ ਆਪਣੇ ਬਾਰੇ ਸਾਰੀ ਸੱਚਾਈ ਪਤਾ ਲੱਗ ਹੀ ਜਾਊਗੀ। ਫਿਰ ਇਹ ਤੋਂ ਚੰਗਾ ਨਾ ਤੂੰ ਪਤਾ ਕੀ ਕਰ, ਤੂੰ ਉਹਨੂੰ ਡਿਵੋਰਸ ਦੇ ਦੇ, ਫਿਰ ਆਪਾਂ ਹੈਪੀਲੀ ਰਹਾਂਗੇ, ਇੰਨੀ ਵਧੀਆ ਆਪਣੀ ਸੋਹਣੀ ਜ਼ਿੰਦਗੀ ਲੰਘੂਗੀ। ਡਿਵੋਰਸ ਦੇ ਦੇ ਹੁਣ ਤੂੰ, ਠੀਕ ਆ? ਹੀਰ।